ਬਾਪੂ ਸਾਡਾ, ਤੇਰਾ ਭਲਾ ਜੇ ਪੈਸੇ, ਮੋੜ ਕੇ ਲਿਆ, ਮੋੜ ਕੇ, ਮੋੜ ਕੇ ਲਿਆ। ਤੇਰਾ ਭਲਾ ਜੇ ਪੈਸੇ, ਬੈਕ ਲਾਤਾ ਈ। ਇੱਧਰ ਬਾਪੂ ਸਾਡਾ ਸਟੰਟ ਕਰਾਉਣ ਡਿਆ, ਇੱਧਰ ਵੇਖੋ। ਆ ਲਓ, ਆ ਗੱਲਾਂ ਹੋਈਆਂ ਪਈਆਂ। ਹਟਦੇ ਕਿਤੇ ਹੱਥ ਕਰਾਉਣੋਂ ਆ ਉਮਰੇ ਵੀ। ਬਸ ਕਰੋ।
ਉਹ ਟੋਕੋ ਲਾਇਆ ਸਟਾਰਟ
ਮੈਂ ਤੇ ਨਾ ਬਸ ਕਰੋਗੇ, ਕੋਈ ਨੁਕਸਾਨ ਕਰਕੇ ਹੀ ਛੱਡਣਾ। ਆ ਵੀ ਰਾਜੇ ਟਰੈਕਟਰ, ਟਰਾਲਾ ਖੁੱਭ ਗਿਆ ਸੀ, ਉਹਨੇ ਪੱਟ ਤਾ ਬਾਈ ਜੀ, ਜੜ੍ਹੋਂ ਹੀ ਪੱਟ ਤਾ। ਟਰਾਲਾ ਖੁੱਭ ਗਿਆ ਸੀ, ਜੜ੍ਹੋਂ ਪੱਟ ਕੇ ਲਿਆਇਆ। ਬਸ, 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 ਟੋਕਾ, ਟੋਕਾ, ਟੋਕਾ ਤੋੜਤਾ। ਇੱਧਰ ਵੇਖ। ਬਸ, ਇਹ ਤੋੜਨਾ ਟੋਕਾ। ਬੰਦ ਕਰ ਦੋ, ਬੰਦ। ਅੱਗੇ ਇੱਟਾਂ ਲਾਵਾਂ। ਉਹ ਇੱਟਾਂ ਲਿਆਓ ਲੱਭ ਕੇ। ਇੱਟ। ਇੱਕ ਮਿੰਟ। ਆਹ ਪਟਾ ਥੱਲੇ ਆ ਗਿਆ ਇਹਦੇ। ਲਓ ਜੀ, ਖੁੱਭ ਗਈ ਸੀ ਆ ਟਰਾਲੀ, ਪੂਰੀ ਬਹਿ ਗਈ ਸੀ। ਫੋਨ ਆਪਣਾ ਬੰਦ ਹੋ ਗਿਆ ਸੀ ਤੇ ਤਿੰਨ ਟਰੈਕਟਰ ਪਾਏ ਆ, ਇੱਕ ਫੋਰਡ ਸਵਰਾਜ, ਇੱਕ ਆਹ ਖੜਾ ਆਸ਼ਰ। ਸਾਰਸ ਸਾਹਿਬ ਨੇ ਪੂਰੀ ਮਦਦ ਕੀਤੀ ਹੈ ਰਾਤ ਨੂੰ ਵਿਚਾਰੇ ਨੇ ਨਾਲ ਆ ਕੇ। ਤੇ ਆਹ ਪੂਰਾ ਟਾਇਰ ਬਹਿ ਗਿਆ ਸੀ ਟਰਾਲੀ ਦਾ ਵੇ। 855 ਆਪਣੇ ਵਾਲਾ ਫੋਰਡ ਆ ਬਾਪੂ ਸਾਹਿਬ, ਆਪਣੇ ਵਾਲਾ ਫੋਰਡ 855, ਇਹਨੇ ਪੂਰਾ ਜ਼ੋਰ ਮਾਰਿਆ, ਫਿਰ ਉਹ 485 ਪਾਇਆ, ਟਰਾਲੀ ਬਹਿ ਗਈ ਸੀ ਪੂਰੀ ਥੱਲੇ। ਹਾਂ, ਅੱਗੇ ਕਰਾਂ। ਕੱਢਤੀ ਜਵਾਨੋ। ਲਓ ਭਰਾਵੋ, ਆਪਣੇ ਆਹ ਟਰੈਕਟਰ ਨਾਲ ਮਸਾਂ ਕੱਢੀ ਜੇ ਟਰਾਲੀ, ਕਿਉਂਕਿ ਟਰਾਲੀ ਜਿਹੜੀ ਨਾ ਸਾਰੀ ਥੱਲੇ ਬਹਿ ਗਈ। ਇੱਕ ਇਹਦੇ ਟਾਇਰ ਹੈ ਨਹੀਂ ਆਪਣੇ ਆਹ ਟਰੈਕਟਰ ਦੇ, ਚਾਚੇ ਦਾ ਟਰੈਕਟਰ ਮੈਂ ਆਪਣੇ ਸਮਝੋ। ਤੇ ਮਤਲਬ ਕਿ ਕਹਿਣ ਦਾ ਮਤਲਬ ਕਿ ਆਹ ਜਿਹੜੀ ਟਰਾਲੀ ਸੀ ਨਾ, ਇਹ ਸਿੰਗਲ ਟਾਇਰੀ ਸਾਰੀ ਬਹਿ ਗਈ ਸੀ। ਆਵੇ ਸਾਰਾ ਟਾਇਰ ਇਹਦਾ ਬਹਿ ਗਿਆ। ਮੈਂ ਤੁਹਾਨੂੰ ਥਾਂ ਸਵੇਰੇ ਵਿਖਾਵਾਂਗਾ। ਤੇ ਰਹੀ ਗੱਲ ਵਲੌਗ ਦੀ, ਵਲੌਗ ਯਾਰ ਬਣਾਉਣਾ ਸੀ, ਪਰ ਬਣਾਉਣ ਵਾਲਾ ਕੋਈ ਨਹੀਂ ਇਹ ਹੈਗਾ। ਬਾਪੂ ਵੀ ਰੱਜਿਆ ਸੀ ਆਪਣਾ, ਤੇ ਮਸ਼ੀਨ ਵਾਲੇ ਜਿਹੜੀ ਉਹਨਾਂ ਤਾਂ ਆਪਦੇ ਮੋਬਾਈਲ ਗਵਾ ਲਏ ਹਨੇਰੇ 'ਚ, ਤੇ ਆਪਾਂ ਤਾਂ ਵਲੌਗ ਬਣਾਉਣਾ ਹੀ ਕੀ ਸੀ, ਉਹਨਾਂ ਨੂੰ ਆਪਦੇ ਮੋਬਾਈਲ ਨਹੀਂ ਸੀ ਲੱਭਦੇ ਤੇ ਆਪਣਾ ਕਿਹਨੇ ਫੜਨਾ ਸੀ। ਤੇ ਚੱਕਰ ਇਹ ਬਣਿਆ ਵੀ ਮੈਨੂੰ ਤਾਂ ਇਹ ਟੈਨਸ਼ਨ ਸੀ, ਇੰਨਾ ਟਾਇਰ ਆ ਸਾਰਾ ਖੁੱਭ ਗਿਆ, ਮੈਨੂੰ ਇਹ ਟੈਨਸ਼ਨ ਸੀ ਵੀ ਟਰਾਲੀ ਨਿਕਲੂ ਕਿਵੇਂ। ਤੇ ਭਰਾਵੋ ਅੱਗੇ ਪਾ ਕੇ ਆਪਣੇ ਵਾਲੇ ਫੋਰਡ ਨੇ ਵੀ ਬੜੀ ਤਾਕਤ ਮਾਰੀ ਯਾਰ, ਆ ਵੱਡਾ ਟੱਟਾ ਟਰੈਕਟਰ ਆ, ਮਗਰਾਟਾਂ ਹੀ ਹੈ ਨਹੀਂ ਕੱਲੀਆਂ। ਤੇ ਉਹ ਭਾਊ ਇਹਨੇ ਵੀ ਬੜਾ ਜ਼ੋਰ ਮਾਰਿਆ, ਇਹਦੇ ਚੱਕਰ ਜ਼ਿਆਦੇ ਆ। ਜਦੋਂ ਇਹਨੇ ਪੱਟੀ ਕੀ ਟਰਾਲੀ, ਇਹਦਾ ਉੱਤੇ ਹੀ ਚੜ੍ਹਦਾ ਜਾਵੇ ਆਸ਼ਰ 485 ਦੇ। ਫਿਰ ਤਿੰਨ ਟਰੈਕਟਰ ਪਾਏ, ਲਿਫਟਾਂ ਨਾਲ ਚੱਕੀ ਟਰਾਲੀ ਤਾਂਹ ਕੀਤੀ, ਉਹ ਇੱਕ ਉੱਤੇ ਭਾਰ ਸੀਗਾ। ਲਿਫਟਾਂ ਨਾਲ ਚੱਕ ਕੇ ਥੱਲੇ ਬਾਲੇ ਬੁੱਲੇ ਲਾ ਕੇ ਫਿਰ ਭਰਾਵੋ ਨਿਕਲੀ ਟਰਾਲੀ। ਤੇ ਬੜਾ ਸ਼ੁਕਰ ਕੀਤਾ ਨਿਕਲੀ, ਵਿੱਚ ਚਿੱਕੜ ਬੜਾ ਸੀ। ਤਿੰਨਾਂ ਟਰੈਕਟਰਾਂ ਨੇ ਧੂ ਧੂ ਕੇ ਪੱਟੀ ਟਰਾਲੀ। ਮੈਨੂੰ ਤਾਂ ਇਹ ਡਰ ਸੀ ਟਰਾਲੀ ਪੱਟੀ ਕਿਤੇ ਟਾਇਰ ਨਾ ਪਿੱਛੇ ਰਹਿ ਜਾਣ, ਮਸਤਾਨੀ ਥੋੜ੍ਹੀ ਜਿਹੀ। ਪਰ ਬਹੁਤ ਵਧੀਆ ਯਾਰ, ਆਹ ਟਰੈਕਟਰ ਨੇ ਬੜਾ ਚੱਕਰ ਜ਼ਿਆਦੇ ਸਵਰਾਜ ਦੇ, ਉੱਤੇ ਹੀ ਚੜ੍ਹਦਾ ਜਾਵੇ। ਜਦੋਂ ਮੈਂ ਪੱਟਿਆ ਨਾ, ਉਹਨੇ ਬਹੁਤ ਜ਼ੋਰ ਮਾਰਿਆ ਯਾਰ। ਤੇ ਬੜੀ ਟੈਨਸ਼ਨ ਸੀ, ਮੈਂ ਕਿਹਾ ਕਿਤੇ ਟਰਾਲੀ ਫਸ ਨਾ ਜਾਵੇ। ਬਾਕੀ ਜਦੋਂ ਅਸੀਂ ਫਸਲ ਵੱਢਣੀ ਹੋਵੇ ਜਾਂ ਸਾਡੇ ਵਿਆਹ ਸ਼ਾਦੀ ਹੋਵੇ, ਸਾਡੇ ਬੁੱਢੇ ਨਾ ਹੋਸ਼ 'ਚ ਹੋਏ, ਇਹਨਾਂ ਬਸ ਬੇਹੋਸ਼ੇ ਹੋ ਜਾਣਾ। ਇੱਕ ਗੁੱਲਾ ਗਵਾ ਤਾ ਨੇ, ਇੱਕ ਅੱਧਾ ਫੋਨ ਤੇ ਮੇਰੇ ਹਿਸਾਬ ਨਾਲ ਸੰਗਲ ਵੀ ਗਵਾ ਤੇ ਆ। ਉਹ ਸਵੇਰੇ ਜਾਂ ਪਰਸੋਂ ਲੱਭਣਗੇ। ਦਾਤਰੀ ਲੱਭਣ ਡਏ ਤੇ ਉਹ ਆਹ ਟੰਗੀ ਵਾਲੇ। ਤੇ ਬਸ ਰਾਤ ਦੇ ਮੌਕੇ ਕੋਈ ਮਸ਼ੀਨ ਮਿਲ ਨਾ ਜਾਵੇ ਸਾਨੂੰ। ਚਲੋ ਮਿਲਦੇ ਕੋਈ ਨਹੀਂ। ਕੀ ਇਹਦੀ ਲਿਫਟ ਲਾਈ ਫੋਰਡ ਨੇ, ਇਹਨੇ ਵੀ ਲਿਫਟ ਨਾਲ ਧੱਕਤੀ ਤਾਂਹ ਚੱਕ ਕੇ, ਫੁੱਲ ਜ਼ੋਰ ਮਾਰਿਆ ਯਾਰ ਇਹਨੇ ਵੀ ਬਾਈ। ਕੱਲੀਆਂ ਮਗਰਾਟਾਂ, ਇਹਨੂੰ ਮਗਰਾਟਾਂ ਨੂੰ ਪਵਾ ਦੇਣੇ, ਮੋਡੀਫਾਈ ਕਰਾ ਦੇਣੇ ਸਵਰਾਜ ਵਾਂਗੂ। ਹਾਂ, ਇਹ ਬਾਬਾ ਜੀ ਪਾੜ ਪਾੜ ਸੁੱਟਦੀ ਇਹਨੇ ਪੈਲੀ ਪੂਲੀ ਸਾਰੀ।